Lehragaga ਦੇ ਵਿੱਚ ਉਸ ਸਮੇਂ ਸਨਸਨੀ ਵਾਲਾ ਮਾਹੌਲ ਬਣ ਗਿਆ ਜਦੋਂ ਇੱਥੋਂ ਦੀ Dana mandi ਦੇ ਵਿੱਚ ਇੱਕ ਮਹਿਲਾ ਦੀ ਜਲੀ ਹੋਈ ਲਾਸ਼ ਮਿਲੀ। ਦਰਦਨਾਕ ਮੌਤ ਦਾ ਇਹ ਮੰਜ਼ਰ ਇੰਨਾ ਕੁ ਜ਼ਿਆਦਾ ਭਿਆਨਕ ਸੀ ਕਿ ਸਾਨੂੰ ਇਹ ਤਸਵੀਰਾਂ ਬਲਰ ਕਰਨੀਆਂ ਪੈ ਰਹੀਆਂ ਨੇ। ਦੱਸਿਆ ਜਾ ਰਿਹਾ ਕਿ ਸਲਮਾ ਨਾਂ ਦੀ ਮਹਿਲਾ ਕਾਗਜ਼ ਇਕੱਠੇ ਕਰਨ ਗਈ ਸੀ, ਜਿੱਥੇ ਕੁਝ ਲੋਕਾਂ ਨੇ ਉਸ ਦੇ ਹੀ ਕਾਗਜ਼ਾਂ ਦੇ ਨਾਲ ਉਸ ਨੂੰ ਅੱਗ ਲਗਾ ਦਿੱਤੀ। ਇਸ ਸਭ ਦਾ ਪਤਾ ਮ੍ਰਿਤਕ ਦੇ ਪਰਿਵਾਰ ਵਾਲਿਆਂ ਨੂੰ ਉਸ ਸਮੇਂ ਲੱਗਾ ਜਦੋਂ ਸਲਮਾ ਘਰ ਨਾ ਪਰਤੀ, ਜਿਸ ਤੋਂ ਬਾਅਦ ਮ੍ਰਿਤਕ ਮਹਿਲਾ ਦੇ ਪਰਿਵਾਰ ਵਾਲਿਆਂ ਨੇ ਉਸ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਤੇ ਪਤਾ ਲੱਗਾ ਕਿ ਸਲਮਾ ਦੀ ਲਾਸ਼ Dana mandi ਦੇ ਵਿੱਚ ਜਲੀ ਹੋਈ ਸੀ।
ਕੋਈ ਬੁਰੇ ਕੰਮਾਂ 'ਚ ਨਹੀਂ ਹੈਗੀ ਇਹ। ਆਪਾਂ ਨੂੰ ਆਪਦੇ ਜਵਾਕਾਂ ਦਾ ਪਤਾ ਹੀ ਹੁੰਦਾ ਗਾ। ਇਹਨੇ ਦਿਨ ਚੜ੍ਹੇ ਆਉਣਾ ਗਾ, ਇੱਕ ਘੰਟੇ ਦੇ ਵਿੱਚ ਕਾਗਜ਼ ਪੱਤਰ ਚੁੱਕ ਕੇ ਵਾਪਸ ਘਰੇ ਆ ਜਾਣਾ। ਅੱਜ ਜਿਸ ਟਾਈਮ ਲੇਟ ਹੋ ਗਈ ਇਹ, ਤਾਂ ਮੈਂ ਉਡੀਕਦਾ ਰਿਹਾ, ਉਡੀਕਦਾ ਰਿਹਾ, ਮੈਂ ਇਸ ਟਾਈਮ ਆਉਣੀ ਚਾਹੀਦੀ ਸੀ ਘਰ ਆਈ। ਫਿਰ ਉਹ ਤੋਂ ਬਾਅਦ ਕਿਸੇ ਨੇ ਜਦੋਂ ਬੁੜੀਆਂ ਚੁਗਣ ਆਈਆਂ ਕਾਗਜ਼ ਪੱਤਰ, ਉਹਨਾਂ ਨੇ ਮੈਨੂੰ ਦੱਸਿਆ ਵੀ ਇੱਕ ਲਾਸ਼ ਉੱਥੇ ਪਈ ਆ, ਜਾ ਕੇ ਗੌਰ ਕਰਕੇ ਆਈ। ਜਦੋਂ ਮੈਂ ਉਰੇ ਵਾਪਸ ਆਇਆ, ਦੇਖਿਆ ਤਾਂ ਮੈंने ਨਿਸ਼ਾਨੀ ਦੇਖੀ ਆਪਦੀ ਪਤਨੀ ਦੀ। ਇੱਥੇ ਹਾਦਸਾ ਮੈਂ ਜਦੋਂ ਦੇਖਿਆ, ਫਿਰ ਜਾ ਕੇ ਮੈਂ ਘਰੇ ਸ਼ੋਰ ਮਚਾਇਆ ਵੀ ਮੈਂ ਆਪਣੇ ਬੱਚੇ ਮੇਰੇ ਤੇ ਘਰ ਵਾਲੀ।
ਰਾਣੀ ਇਹ ਸਵੇਰੇ ਅਸੀਂ ਮੈਂ ਚਾਹ ਪਾਣੀ ਬਣਾਇਆ ਇਕੱਠਿਆਂ ਨੇ, ਬੋਕਰਵਾਰੀ ਵੀ ਕੱਢੀ ਉਹਨੇ, ਘਰੇ ਪਾਣੀ ਵੀ ਭਰਿਆ। ਦਿਨ ਚੜ ਗਿਆ ਵੀ ਹੁਣ ਮੂੰਹ ਦਿਨ ਲਿਕੜਦਾ ਹੋ ਗਿਆ। ਉਸ ਟਾਈਮ ਉਹ ਝੋਲੀ ਚੱਕ ਕੇ ਆਈ ਆ ਕਾਗਜ਼ ਪੱਤਰ ਚੁਗਣ ਵਾਸਤੇ ਜੀ। ਜਦੋਂ ਦੱਸਿਆ ਵੀ ਉੱਥੇ ਇਸ ਤਰ੍ਹਾਂ ਹੀ ਗੱਲ ਹੋ ਰਹੀ ਸੀ, ਉਹ ਵਾ ਉੱਥੇ ਅੱਗ ਲੱਗ ਰਹੀ ਸੀ ਪੁਤਲੇ ਨੂੰ। ਉਹ ਕਹਿੰਦਾ ਦੇਖ ਕੇ ਆਉਂਦੇ ਆ, ਕਹਿੰਦਾ ਅਸੀਂ ਪਹਿਲਾਂ ਤਾਂ ਉਹਨਾਂ ਨੇ ਗਲੀਆਂ ਗੁਲੀਆਂ ਦੇਖੀਆਂ, ਗਲੀਆਂ ਦੇਖ ਕੇ ਫਿਰ ਬਾਅਦ ਦੇ ਵਿੱਚ ਇੱਥੇ ਆਏ। ਜਦੋਂ ਇੱਥੇ ਆਏ ਜੀ, ਉਹਨਾਂ ਨੇ ਦੇਖਿਆ, ਉਹਨੇ ਕੱਪੜੇ ਸਿਆਣ ਲਏ ਮੇਰੇ ਜੇ- ਦਿਓਰ ਨੇ, ਕਹਿੰਦਾ ਜੀ ਮੇਰਾ ਟੱਬਰ ਹੀ ਆ। ਉਹ ਰੋਂਦਾ ਗਿਆ, ਚੰਘਿਆੜਾ ਮਾਰਦਾ, ਫਿਰ ਸਾਨੂੰ ਪਤਾ ਲੱਗਿਆ ਜੀ।
ਇਸ ਘਟਨਾ ਦੀ ਸੂਚਨਾ ਜਦੋਂ ਪੁਲਿਸ ਨੂੰ ਮਿਲੀ ਤਾਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਘਟਨਾ ਵਾਲੀ ਥਾਂ ਦਾ ਜਾਇਜ਼ਾ ਲਿਆ ਤੇ ਮਾਮਲੇ ਦੀ ਕਾਰਵਾਈ ਆਰੰਭ ਦਿੱਤੀ।
ਸਲਮਾ ਨਾਮ ਦੀ ਲੇਡੀ ਹੈ, ਉਹਦੀ ਉਮਰ ਕਰੀਬ ਚਾਲੀ ਸਾਲ ਹੈ। ਕਾਗਜ਼ ਚੁਗਣ ਆਈ ਸੀ ਸਵੇਰੇ ਚਾਰ ਪੰਜ ਵਜੇ ਤੇ ਉਸ ਤੋਂ ਬਾਅਦ ਕਿਸੇ ਨੇ ਇਹਦੇ ਕਾਗਜ਼ ਜਿਹੜੇ ਪੱਲੀ ਸੀਗੀ, ਉਹ ਕਾਗਜ਼ ਇਹਦੇ ਉੱਪਰ ਸੁੱਟ ਕੇ ਇਹਨੂੰ ਜਿਹੜਾ ਅੱਗ ਲਾਤੀ ਸੀਗੀ, ਜਿਹਦੇ ਨਾਲ ਇਹਦਾ ਮਰਡਰ ਹੋਇਆ ਹੈ। ਬਾਕੀ ਅਸੀਂ ਇਹਦਾ ਜਿਹੜਾ ਪੋਸਟਮਾਰਟਮ ਕਰਾ ਰਹੇ ਹਾਂ, ਮੁਕੱਦਮਾ ਦਰਜ ਕਰਨ ਲੱਗੇ ਹੁਣ ਇਹਨਾਂ ਦੇ ਬਿਆਨਾਂ ਤੇ ਕਾਰਵਾਈ ਅਸੀਂ ਸ਼ੁਰੂ ਕਰਤੀ। ਪੁਲਿਸ ਦੀ ਤਫਤੀਸ਼ ਜਿਹੜੀ ਮੌਕੇ ਦੀ ਜਿਹੜੀ ਸਾਇੰਟੀਫਿਕ ਤਫਤੀਸ਼ ਉਹ ਵੀ ਅਸੀਂ ਕਰ ਰਹੇ ਹਾਂ ਤੇ ਬਾਕੀ ਇਹ ਹਾਲਾਤ ਸਾਰੇ ਪਤਾ ਲੱਗ ਜਾਣਗੇ ਹੁਣ ਛੇਤੀ, ਉਹ ਬਾਹਰ ਆ ਜਾਣਗੇ ਵੀ ਕੀ ਇਹਦੇ ਚ ਹੋਇਆ ਹੋਇਆ ਮਰਡਰ ਹੈ।
ਭਾਵੇਂ ਕਿ ਮ੍ਰਿਤਕ ਦੇ ਪਰਿਵਾਰ ਵਾਲੇ ਇਸ ਘਟਨਾ ਨੂੰ ਕਤਲ ਕਹਿ ਰਹੇ ਨੇ, ਪਰ ਅਸਲ ਦੇ ਵਿੱਚ ਸੱਚ ਕੀ ਹੈ ਇਸ ਦਾ ਪਤਾ ਤਾਂ ਪੁਲਿਸ ਜਾਂਚ ਤੋਂ ਬਾਅਦ ਹੀ ਸਾਹਮਣੇ ਆਵੇਗਾ। Lehragaga ਤੋਂ ਅਨਿਲ ਜੈਨ ਦੀ ਰਿਪੋਰਟ, Daily Post Punjabi.
ਰਾਤ ਇੰਤਜ਼ਾਰ ਕਰਨ ਲਾਗ ਰਹੀ ਸੈ। ਤਿਆਰ ਮੈਂ ਟੱਟੂ ਹੋਵਾਂ, ਸ਼ੀਸ਼ਾ ਹੈ ਨਹੀਂ ਪੱਗ ਬੰਨਣ ਨੂੰ।
और इसने थारी पंजाबी में के बोला?
ਇਸੇ ਫਰੰਟ ਮਿਰਰ ਕਹਤੇ ਹੈ। ਆ ਪਿੱਛੇ ਦੇ ਪੇਜ ਵਾਸਤੇ ਛੋਟਾ ਸ਼ੀਸ਼ਾ ਚਾਹੀਦਾ ਹੈ।
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ ਤਿੰਨ ਨੌਂ ਨੌਂ ਅੱਠ ਅੱਠ ਤਿੰਨ ਨੌਂ ਨੌਂ ਅੱਠ।